ਪੰਜਾਬ ਭਰ ਦੇ ਵਿੱਚ ਜਿੱਥੇ ਔਇਲ ਟੈਂਕਰਾਂ ਦੀ ਜੋ ਹੜਤਾਲ ਚੱਲ ਰਹੀ ਆ ਤਾਂ ਉੱਥੇ ਹੀ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਜਿਹੜਾ ਪੈਟਰੋਲ ਪੰਪ ਹੈਗੇ ਨੇ ਉਹ ਡਰਾਈ ਹੁੰਦੇ ਦਿਖਾਈ ਦੇ ਰਹੇ ਨੇ ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੜ ਨਾਲ ਸਾਂਝੀਆਂ ਕਰ ਰਹੇ ਆ ਸ਼੍ਰੀ ਅਮਰਸਿਖਰ ਸਾਹਿਬ ਦੇ ਜੋ ਗੁਰਦੁਆਰਾ ਸ਼ਹੀਦਾ ਸਾਹਿਬ ਦੇ ਨੇੜੇ ਜੋ ਪੰਪ ਹੈਗਾ ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜੋ ਸ਼ਹਿਰ ਵਾਸੀ ਪੈਟਰੋਲ ਲੈਣ ਲਈ ਇੱਥੇ ਇਕੱਠੇ ਹੋਏ ਨੇ ਪਰ ਹਾਲਾਤ ਕਿੱਦਾਂ ਦੇ ਨੇ ਕਿਉਂਕਿ ਮਸ਼ੀਨਾਂ ਤੱਕ ਬੰਦ ਕਰ ਦਿੱਤੀਆਂ ਗਈਆਂ ਨੇ ਤਾਂ ਉੱਥੇ ਜੇ ਗੱਲ ਕਰ ਲਈਏ ਕਿ ਸਰਕਾਰ ਤੇ ਸਰਕਾਰ ਤੇ ਇੱਕ ਜੋ ਆਵਾਜ਼ ਪਹੁੰਚਾਉਣ ਲਈ ਜੋ ਲੋਕ ਵੀ ਇਕੱਠੇ ਹੋਏ ਨੇ ਤਾਂ ਨਾਲ ਦੀ ਨਾਲ ਜੋ ਟਰੱਕ ਡਰਾਈਵਰ ਹੈਗੇ ਨੇ ਜੋ ਔਇਲ ਟਰੱਕ ਚਲਾਉਂਦੇ ਨੇ ਤਾਂ ਉਹਨਾਂ ਵੱਲੋਂ ਵੀ ਜਿਹੜਾ ਕਾਫੀ ਜ਼ਿਆਦਾ ਆਵਾਜ਼ ਚੁੱਕੀ ਗਈ ਆ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿਹੜਾ ਪੰਪ ਜੋ ਇੱਥੇ ਲੋਕ ਲੜਕੇ ਜੋ ਪੰਪ ਤੇਲ ਪਾਉਂਦੇ ਨੇ ਤਾਂ ਉਹਨਾਂ ਦੇ ਨਾਲ ਵੀ ਕਿਤਨਾ ਕਿਤੇ ਉਹਨਾਂ ਕੋਲ ਜਾ ਕੇ ਪੰਪ ਪਾਉਣ ਦੀ ਡਿਮਾਂਡ ਰੱਖ ਪੈਟਰੋਲ ਪਾਉਣ ਦੀ ਜੋ ਡਿਮਾਂਡ ਰੱਖੀ ਜਾ ਰਹੀ ਆ ਤਾਂ ਤੁਸੀਂ ਤਸਵੀਰਾਂ ਖਾਸ ਤੌਰ ਤੇ ਅੰਮ੍ਰਿਤਸਰ ਤੋਂ ਤੜਨਾ ਸਾਂਝੀਆਂ ਕਰ ਰਹੇ ਆ ਤਾਂ ਕੁਝ ਲੋਕ ਛੜਨਾ ਵੀ ਮੌਜੂਦ ਆ ਹਾਂਜੀ ਸਰ ਕਿੰਨੀ ਇੱਕ ਦਿੱਕਤ ਦਾ ਜੋ ਸਾਹਮਣਾ ਅੱਜ ਕਰਨਾ ਪੈ ਰਿਹਾ ਬਹੁਤ ਜਿਆਦਾ ਦਿੱਕਤ ਪਾਜੀ ਆ ਰਹੀ ਐ ਇੱਥੇ ਦੇ ਕਾਲ ਪੈ ਗਿਆ ਦੇ ਹੁਣ ਤੇ ਬਹੁਤ ਬੁਰਾ ਹਾਲ ਹੋ ਗਿਆ ਮੋਦੀ ਸਾਹਿਬ ਨੂੰ ਚਾਹੀਦਾ ਜਿਹੜਾ ਵੀ ਫੈਸਲਾ ਲੈਣਾ ਸੋਚ ਸਮਝ ਕੇ ਲੈਣਾ ਕਿਉਂਕਿ ਸਾਰੀ ਪਬਲਿਕ ਦਾ ਪਹਿਲਾਂ ਜਿਨ੍ਹਾਂ ਨੇ ਰਾਜੇ ਬਣਾਇਆ ਵਣਾ ਇਹਨਾਂ ਨੂੰ ਉਹਨਾਂ ਦਾ ਪਰਜਾ ਦਾ ਪਹਿਲਾਂ ਸੋਚਣਾ ਚਾਹੀਦਾ ਵਾ ਕਿ ਕੀ ਉਹਨਾਂ ਨੂੰ ਕੋਈ ਸਹੂਲਤ ਦੇਣੀ ਆ ਕਿ ਜਾਂ ਸੀ ਤੰਗ ਕਰਨਾ ਵਾ ਬਹੁਤ ਜ਼ਿਆਦਾ ਦੁਨੀਆਂ ਪਰੇਸ਼ਾਨ ਹੋ ਜਾਂ ਕਹਿਣ ਫੜਫੜ ਕੇ ਤੇ ਲੋਕੀ ਭੱਜੇ ਫਿਰਦੇ ਆ ਪਰ ਪੈਟਰੋਲ ਪੰਪ ਵਾਲੇ ਪੈਟਰੋਲ ਪੰਪ ਆਪਣਾ ਬੰਦ ਕਰਕੇ ਤੇ ਉਹ ਵਿਚਾਰੇ ਆਪ ਅੰਦਰ ਬਹਿ ਗਏ ਉਹਨਾਂ ਨੂੰ ਪਤਾ ਮਸ਼ੀਨਾਂ ਕੱਢ ਦਿੱਤੀਆਂ ਕਿ ਲੋਕੀ ਆ ਫੜ ਕੇ ਪਾਗਦੇ ਭੱਜੇ ਫਿਰਨਗੇ ਮੁੜ ਕੇ ਵੀ ਇੰਨਾ ਬੁਰਾ ਹਾਲ ਹੋ ਗਿਆ ਵਾ ਹਾ ਹਾ ਕਾਲ ਮੱਚ ਜਾਣੀ ਆ ਜੇ ਇਹ ਫੈਸਲਾ ਵਾਪਸ ਨਾ ਲਿਆ ਮੋਦੀ ਨੇ ਤੇ ਤੇ ਬਹੁਤ ਬੁਰੇ ਹਾਲ ਆ ਤੁਸੀਂ ਬਾਕੀ ਵੇਖ ਹੀ ਰਹੇ ਹੋ ਕੋਈ ਵੀ ਪੈਟਰੋਲ ਪੰਪ ਕਿਤੇ ਵੀ ਚਲ ਜਾਓ ਤੁਹਾਨੂੰ ਲੈਣਾ ਲੱਗੀਆਂ ਮਿਲਦੀਆਂ ਪਰ ਪੈਟਰੋਲ ਨਹੀਂ ਡੀਜ਼ਲ ਪਾ ਰਹੇ ਕਿਉਂਕਿ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਮੋਦੀ ਸਾਹਿਬ ਨੂੰ ਫੈਸਲਾ ਸੋਚ ਸਮਝ ਕੇ ਚਾਹੀਦਾ ਹੈ ਲੈਣਾ ਕਿ ਜੇਕਰ ਯਾਤਾਂ ਜਾ ਠੱਪ ਹੁੰਦਾ ਅਗਰ ਤੇਲ ਨਹੀਂ ਪੈਂਦਾ ਤਾਂ ਕਹਿ ਸਕਦੇ ਹਰ ਇੱਕ ਚੀਜ਼ ਜੋ ਪ੍ਰਭਾਵਿਤ ਹੋਏਗੀ ਉੱਥੇ ਮੰਡੀਆਂ ਦੀ ਗੱਲ ਕਰ ਲਈਏ ਜਾਂ ਸਿਹਤ ਵਿਭਾਗ ਦੀ ਗੱਲ ਕਰ ਲਈਏ ਕੋਈ ਵੀ ਅਗਰ ਜੋ ਵਹੀਕਲ ਨਹੀਂ ਚਲੇਗਾ ਤਾਂ ਕਿੰਨਾ ਕਿਤੇ ਹਰ ਕੋਈ ਜੋ ਜੀਵ ਆ ਸਾਰੇ ਜੋ ਹੈ ਪ੍ਰਭਾਵਿਤ ਹੋਣਗੇ ਕਿੰਨਾ ਕਸਰ ਆਊਗਾ ਇਹ ਬਹੁਤ ਜ਼ਿਆਦਾ ਅਸਰ ਹੋਣਾ ਕਿਉਂਕਿ ਜਿਹੜੀ ਆਪਣੀ ਟਰਾਂਸਪੋਰਟ ਬਿਜ਼ਨਸ ਤੁਹਾਨੂੰ ਪਤਾ ਕੋਈ ਵੀ ਟਰੱਕ ਲੈਵਲ ਦਾ ਜਦੋਂ ਬਿਜ਼ਨਸ ਆ ਜਾਂਦਾ ਨਾ ਉਹ ਕੋਈ ਵੀ ਦੇਸ਼ ਦੀ ਹੱਡੀ ਆ ਰੀਡ ਦੀ ਹੱਡੀ ਤੇ ਜਦੋਂ ਤੁਹਾਨੂੰ ਪਤਾ ਫਰਕ ਪੈਏ ਤੇ ਫਿਰ ਦੇਸ਼ ਡਿੱਗਣਾ ਸ਼ੁਰੂ ਹੋ ਜਾਂਦਾ ਇਸ ਕਰਕੇ ਬਹੁਤ ਜ਼ਿਆਦਾ ਖਤਰਨਾਕ ਅਸਰ ਦੇਸ਼ ਤੇ ਪੈ ਸਕਦਾ ਵਾ ਇਹ ਫੈਸਲੇ ਦਾ ਇਸ ਕਰਕੇ ਇਹਨਾਂ ਨੂੰ ਚਾਹੀਦਾ ਇਹ ਫੈਸਲਾ ਜਿਹੜਾ ਵਾ ਬਹੁਤ ਗਲਤ ਲਿਆ ਵਾ ਕੀਪ ਤਾਂ ਹੁਣ ਉਹਨਾਂ ਕੀ ਸੋਚ ਕੇ ਲਿਆ ਉਹਨਾਂ ਨੂੰ ਪਤਾ ਹੁ ਪਰ ਫਿਰ ਵੀ ਜੋ ਵੀ ਇਹਦੇ ਵਿੱਚ ਉਹਨਾਂ ਨੂੰ ਚਾਹੀਦਾ ਵਾ ਕਟੌਤੀ ਜਿੰਨੀ ਹੋ ਸਕਦੀ ਜਿਹੜਾ ਕੋਈ ਫੈਸਲਾ ਸਹੀ ਆ ਦੁਨੀਆ ਵਾਸਤੇ ਪਬਲਿਕ ਵਾਸਤੇ ਲਿਆ ਜਾਵੇ ਕਿਉਂਕਿ ਇਹ ਦੁਨੀਆ ਜਿਹੜੀ ਆ ਬਹੁਤ ਪ੍ਰਭਾਵਿਤ ਹੋ ਗਈ ਆ ਇਥੇ ਕੁਝ ਵੀ ਹੋ ਸਕਦਾ ਵਾ ਕਿਉਂਕਿ ਤੇਲ ਦੀ ਗੱਲ ਨਹੀਂ ਇੱਥੇ ਕੋਈ ਵੀ ਬਿਜ਼ਨਸ ਕਰਨਾ ਵਾ ਕੋਈ ਵੀ ਟਰੱਕ ਲੈਵਲ ਦਾ ਬਿਜ਼ਨਸ ਜਦੋਂ ਸ਼ੁਰੂ ਹੁੰਦਾ ਵਾ ਕੋਈ ਆਪਾਂ ਚਾਹ ਪੀਣੇ ਕਰਦੇ ਵਿੱਚ ਖੰਡ ਆਊਗੀ ਤੇ ਚਾਹ ਪੀਵਾਂਗੇ ਰੋਟੀ ਖਾਣੀ ਆਟਾ ਆਊਗਾ ਤੇ ਆਟਾ ਦਾਲ ਆਊਗੀ ਤੇ ਦਾਲ ਘਰੇ ਬਣੂਗੀ ਨਹੀਂ ਤੇ ਬਹੁਤ ਮੁਸ਼ਕਲ ਹੋ ਜਾਣਾ ਵਾ ਇਸ ਕਰਕੇ ਇਹ ਫੈਸਲਾ ਜਲਦ ਤੋਂ ਜਲਦ ਸਰਕਾਰ ਨੂੰ ਬਦਲਣਾ ਚਾਹੀਦਾ ਸਵੇਰ ਤੋਂ ਕਿਉਂਕਿ ਹਾਲੇ ਇਹ ਗੱਲ ਕਰ ਲਈ ਤਾਂ ਅੱਧੀ ਦਿਹਾੜੀ ਬੀਤੀ ਆ ਤਾਂ ਕਾਫੀ ਜ਼ਿਆਦਾ ਲੋਕ ਪ੍ਰਭਾਵਿਤ ਹੋਏ ਨੇ ਕਿਉਂਕਿ ਪੈਟਰੋਲ ਨਹੀਂ ਮਿਲ ਰਹਾ ਨਾ ਡੀਜ਼ਲ ਮਿਲ ਰਹਾ ਤਾਂ ਅਗਰ ਐਸੇ ਤਰੀਕੇ ਦੇ ਨਾਲ ਕਿਉਂਕਿ ਅਣਮਿੱਥੇ ਸਮੇਂ ਵਸਤੇ ਹੜਤਾਲ ਜੋ ਆ ਉਹਨਾਂ ਵੱਲੋਂ ਕੀਤੀ ਗਈ ਆ ਤਾਂ ਅਗਰ ਸਰਕਾਰ ਨਹੀਂ ਸੁਣਦੀ ਤਾਂ ਕੀ ਕੁਝ ਹੋ ਸਕਦਾ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਹਾਲੇ ਤਾਂ ਕਹਿ ਸਕਦੇ ਕਿ ਅਗਰ ਬੱਚਿਆਂ ਦੇ ਜੋ ਸਕੂਲ ਆ ਉਹ ਵੀ ਬੰਦ ਹੈਗੇ ਨੇ ਇੱਕ ਤਰਫਾ ਤੇ ਚਲੋ ਬਚਾ ਹੈਗਾ ਪਰ ਦੂਸਰੀ ਤਰਫਾ ਜੇ ਗੱਲ ਕਰ ਲਈਏ ਮੰਡੀਆਂ ਦੇ ਵਿੱਚ ਅਗਰ ਸਬਜ਼ੀਆਂ ਨਹੀਂ ਆਈਆਂ ਕਿਸਾਨ ਵੀ ਜੋ ਅੰਦੋਲਨ ਤੇ ਅੰਦੋਲਨ ਦੀ ਤਿਆਰੀ ਕਰ ਰਹੇ ਨੇ ਤਾਂ ਕਿੰਨਾ ਕੁ ਜੋ ਲੋ ਏ ਵੀਰ ਜੀ ਇਤਰਾਵਾ ਜੇ ਹੁਣ ਇਹ ਮੁੜ ਕੇ ਸਬਜ਼ੀਆਂ ਦੀ ਗੱਲ ਆਉਂਦੀ ਆ ਕਿਸਾਨ ਵੀ ਸੜਕਾਂ ਤੇ ਆਉਣਗੇ ਆਮ ਪਬਲਿਕ ਵੀ ਸੜਕਾਂ ਤੇ ਆਊਗੀ ਕਿਉਂਕਿ ਹਰੇਕ ਕੋਈ ਵੀ ਦੁਨੀਆ ਵਾਂ ਜਿਹੜੀ ਕੋਈ ਵੀ ਕਿਸੇ ਵੀ ਰਿਲੇਟਡ ਆ ਕਿਸੇ ਚੀਜ਼ ਨਾਲ ਵੀ ਉਹਨਾਂ ਨੂੰ ਸਾਰਿਆਂ ਨੂੰ ਇਹ ਖਤਰਾ ਵਾ ਕੋਈ ਵੀ ਜਦੋਂ ਕੋਈ ਬਿਜ਼ਨਸ ਠਾਪੋ ਹੋ ਜਣੇ ਆ ਸਾਰੇ ਇਹ ਸਬਜ਼ੀਆਂ ਨਹੀਂ ਆਉਣੀਆਂ ਫਿਰ ਸਬਜ਼ੀਆਂ ਫਿਰ ਦੁੱਧ ਦੁੱਧ ਵੀ ਕਈ ਹੁਣ ਬੱਚਿਆਂ ਨੂੰ ਸੁੱਕੇ ਪੀਂਦੇ ਆ ਤੁਹਾਨੂੰ ਪਤਾ ਡੱਬੇ ਲੱਗੇ ਬੱਚੇ ਉਹ ਛੋਟੇ ਬੱਚਿਆਂ ਤੇ ਵੀ ਅਸਰ ਦੇ ਦੇਖਣ ਨੂੰ ਮਿਲੂਗਾ ਇਸ ਕਰਕੇ ਮੈਂ ਦੇ ਕਹਿਣਾ ਵਾ ਵੀ ਇਹ ਅੱਜ ਕੱਲ ਦੇ ਵਿੱਚ ਵਿੱਚ ਇਹ ਅੱਜ ਹੀ ਜੋ ਵੀ ਅੱਜ ਡੇਟ ਅੱਜ ਦੇ ਵਿੱਚ ਇਹਨਾਂ ਨੂੰ ਅੱਜ ਕਲੀਅਰ ਕਰ ਦੇਣਾ ਚਾਹੀਦਾ ਇਹ ਦੋ ਤਰੀਕਾ ਸ਼ਾਮ ਤੱਕ ਇਹਦਾ ਕੋਈ ਨਾ ਕੋਈ ਹੱਲ ਕਰ ਦੇਣਾ ਚਾਹੀਦਾ ਮੋਦੀ ਸਰਕਾਰ ਨੂੰ ਨੇ ਤੇ ਬਹੁਤ ਆਉਣ ਵਾਲਾ ਸਮਾਂ ਮਾੜਾ ਆ ਸਕਦਾ ਵਾ ਤੇ ਹੁਣ ਤੁਸੀਂ ਉਡੀਕ ਕਰ ਰਹੇ ਹੋ ਕਿ ਕਿਉਂਕਿ ਕਾਫੀ ਜ਼ਿਆਦਾ ਇਕੱਠ ਹਰ ਇੱਕ ਪੰਪ ਤੇ ਵੇਖਣ ਨੂੰ ਮਿਲ ਰਿਹਾ ਤਾਂ ਕਿ ਉਡੀਕ ਹੋ ਰਹੀ ਹੈ ਕਿ ਤੇਲ ਕਿਤਨਾ ਕਿਤੇ ਮਸ਼ੀਨਾਂ ਆਉਣ ਹੋਣ ਤੇ ਤੇਲ ਪਵੇ ਹਾਂਜੀ ਸਾਰੇ ਉਡੀਕ ਕਰ ਰਹੇ ਹਾਂ ਜੀ ਆਪੇ ਵੇਖੋ ਕਹਨ ਲੈ ਕੇ ਆਏ ਆਂ ਜੀ ਕਿਉਂਕਿ ਕੋਈ ਵੀ ਤੁਹਾਨੂੰ ਦੱਸਿਆ ਬਿਜ਼ਨਸ ਦੇ ਉੱਤੇ ਬਹੁਤ ਜ਼ਿਆਦਾ ਇਹ ਹੋਣ ਰਿਹਾ ਖਰਾਬ ਹੋ ਰਿਹਾ ਵਾ ਬਾਕੀ ਇਹ ਮੋਦੀ ਸਰਕਾਰ ਨੂੰ ਚਾਹੀਦਾ ਵਾ ਕਿ ਪਬਲਿਕ ਨੂੰ ਪਹਿਲਾਂ ਇਹਨਾਂ ਨੋਟਬੰਦੀ ਦੇ ਵਿੱਚ ਬਹੁਤ ਦੁਨੀਆ ਪਬਲਿਕ ਮਾਰ ਵੀ ਗਈ ਤੁਹਾਨੂੰ ਪਤਾ ਲੈਣਾ ਦੇ ਵਿੱਚ ਲਾ ਕੇ ਹੋ ਸਕਦਾ ਹੁਣ ਉਹ ਕੰਮ ਨਾ ਹੋਵੇ ਜੇ ਮੋਦੀ ਸਾਹਿਬ ਚਾਹਣ ਤੇ ਨਹੀਂ ਹੋ ਸਕਦਾ ਉਹ ਲੈਣਾ ਲੱਗੀਆਂ ਉਹ ਤੋੜ ਸਕਦੇ ਲੈਣਾ ਉਹਨਾਂ ਨੇ ਇੱਕ ਬਸ ਇੱਕ ਕਹਿਣਾ ਵਾ ਮੂੰਹ ਤੇ ਪਬਲਿਕ ਬਿਲਕੁਲ ਸ਼ਾਂਤ ਹੋਣੀ ਨਹੀਂ ਨੇ ਪਬਲਿਕ ਕੁਝ ਵੀ ਕਰ ਸਕਦੀ ਆ ਬਹੁਤ ਜ਼ਿਆਦਾ ਮਾੜਾ ਸਰਪੈਣ ਨੂੰ ਵੇਖਣ ਮਿਲ ਰਿਹਾ ਬਿਲਕੁਲ ਤੁਹਾਡੇ ਨਾਲ ਤਸਵੀਰਾਂ ਜੋ ਆ ਸੀ ਪੈਟਰੋਲਮ ਤੋਂ ਸਾਂਝਾ ਕਰ ਰਹੇ ਤੁਸੀਂ ਵੇਖ ਸਕਦੇ ਕਾਫੀ ਜ਼ਿਆਦਾ ਇਕੱਠ ਜੋ ਇੱਥੇ ਵੇਖਣ ਨੂੰ ਮਿਲ ਰਹਾ ਤੇ ਜਿਹੜੇ ਨੌਜਵਾਨ ਆ ਇੱਥੇ ਤੇਲ ਪਾਉਂਦੇ ਵੀ ਨੇ ਤਾਂ ਉਹਨਾਂ ਨੂੰ ਕਿਸ ਤਰੀਕੇ ਦੀ ਜੋ ਦਿੱਕਤਾਂ ਸਾਹਮਣੇ ਆਉਂਦੀਆਂ ਉਹਨਾਂ ਲਈ ਤਾਂ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਆ ਹਾਂਜੀ ਸਰ ਤੁਸੀਂ ਇੱਥੇ ਜੋ ਪੈਟਰੋਲ ਪਾਉਂਦੇ ਹੋ ਗੱਡੀਆਂ ਦੇ ਵਿੱਚ ਜੋ ਮੁੰਡੇ ਇੱਥੇ ਖੜੇ ਹੁੰਦੇ ਨੇ ਤਾਂ ਕਿੰਨੀ ਕੁ ਦਿੱਕਤ ਜੋ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਕਾਫੀ ਜ਼ਿਆਦਾ ਜੋ ਰਸ਼ ਜੋ ਪੰਪ ਦੇ ਉੱਤਰ ਪਿਆ ਹੋਇਆ ਇਸ ਵੇਲੇ ਬਹੁਤ ਜ਼ਿਆਦਾ ਰਸ਼ ਪਿਆ ਹੈ ਭਾਜੀ ਆਪਾਂ ਦੀ ਦਿੱਕਤ ਬਹੁਤ ਜ਼ਿਆਦਾ ਪੈ ਰਹੀ ਹੈ ਪਰੇ ਵੀਰ ਨਹੀਂ ਕਰਦਾ ਮੁੰਡਿਆਂ ਨਾਲ ਲੜਦੇ ਪਏ ਜੇ ਆ ਕੇ ਬਾਰ ਬਾਰ ਕੰਪਲੇਟ ਲੈ ਗਿਆ ਅਰੇ ਕੋਈ ਗੁਆਰੇ ਤੇਲ ਬੋਆ ਕੇ Google Pay ਕਰ ਦੋ ਸਭ ਤੋਂ ਵੱਡੀ ਪਰੇਸ਼ਾਨੀ ਆ ਰਹੀ Google Pay ਤੋਂ ਹਰ ਕੋਈ ਜੇ ਪਹਿਲਾਂ ਤੇਲ ਵਾਲਾ ਆਂਦਾ ਜੇ ਬਾਏ ਕਰਕੇ Google Pay ਕਰ ਲੋ ਤੇ ਇੱਥੇ Google Pay ਕਰਾਂਗੇ ਤੇ ਫਿਰ ਆਪਣੇ ਪੈਸੇ ਮਿਸ ਹੋ ਜਾਣਗੇ ਤੇ ਮੁੰਡਿਆਂ ਦੀ ਸੈਲਰੀ ਦੇਖ ਲੋ ਕਿਸੇ ਦੀ ਕਿੰਨੀ ਕਾ ਹੁੰਦੀ ਏ ਤੇ ਉਹਨਾਂ ਨੇ ਕਿਸ ਤਰ੍ਹਾਂ ਪੂਰੇ ਕਰਨੇ ਬਹੁਤ ਔਖਾ ਹੋ ਰਹਾ ਤੇ ਜਿਸ ਤਰੀਕੇ ਨਾਲ ਹੜਤਾਲ ਹੋ ਜਾ ਰਹੀ ਆ ਤਾਂ ਅਣ ਮਿੱਥੇ ਸਮੇਂ ਲਈ ਹੜਤਾਲ ਦਿੱਤੀ ਕਾਲ ਦਿੱਤੀ ਗਈ ਹੜਤਾਲ ਦਿੱਤੀ ਤਾਂ ਕਿਵੇਂ ਵੇਖਦੇ ਹੋ ਕਿੰਨੇ ਕਿ ਦਿੱਕਤ ਦਾ ਸਾਹਮਣਾ ਕਰਨਾ ਪਏਗਾ ਕਿਉਂਕਿ ਰਾਸ਼ ਜੇ ਗੱਲ ਕਰ ਲਈ ਤਾਂ ਲੋਕ ਸਿਰਫ ਇੱਕੋ ਡੀਕ ਚ ਖੜੇ ਆ ਕਿ ਕਦੋਂ ਮਸ਼ੀਨਾਂ ਆਉਣ ਹੋਣਗੀਆਂ ਤਾਂ ਕਦੋਂ ਤੇਲ ਪਏਗਾ ਭਾਈ ਤੇਲ ਦੇ ਆਪਣੇ ਕੋਈ ਬੱਸ ਡرائی ਹੋ ਚੁੱਕਾ ਆ ਬੱਸ ਉਹਨਾਂ ਨੂੰ ਤਾਂ ਕਿੰਨੀ ਦੇਰ ਦਾ ਕਿਹਾ ਆ ਗਿਆ ਚੱਲ ਜੋ ਹੁਣ ਫ੍ਰੀ ਹੋ ਜਾਓ ਫ੍ਰੀ ਹੈ ਗਏ ਆਪਾਂ ਤੇ ਤੇ ਪਰ ਇਹ ਮੰਨਦੇ ਨਹੀਂ ਬੇਜੇ ਇਹ ਆਪਣੀਆਂ ਆਪਣੀਆਂ ਗੱਡੀਆਂ ਲੱਗੀਆਂ ਉਹ ਖਾਲੀ ਲੱਗੀਆਂ ਜੇ ਕਾਰਾਂ ਤੋਂ ਬੈਠੇ ਹੋਏ ਜੇ ਅੜ ਆਪਣੇ ਮੁੰਡੇ ਉਪਰ ਲੱਗੇ ਬਹੁਤ ਔਖਾ ਹੋ ਰਿਹਾ ਬਹੁਤ ਦਿੱਕਤ ਜੇ ਭਾਈ ਜੀ ਬਿਲਕੁਲ ਜਿਸ ਤਰੀਕੇ ਨਾਲ ਤੁਹਾਨੂੰ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜੋ ਰਸ਼ ਅੱਜ ਵੱਖ-ਵੱਖ ਪੰਪਾਂ ਦੇ ਉੱਤੇ ਵੇਖਣ ਨੂੰ ਮਿਲ ਰਿਹਾ ਤਾਂ ਲੋਕਾਂ ਦੀ ਇੱਕੋ ਹੀ ਮੰਗ ਹੈਗੀ ਆ ਕਿ ਜੋ ਪੈਟਰੋਲ ਹੈ ਉਹ ਕਿਤਨਾ ਕੀਤਾ ਜੋ ਪੰਪ ਮਾਲਕ ਹੈਗੇ ਨੇ ਉਹ ਕਿਤਨਾ ਕੀਤਾ ਉਹਨਾਂ ਦੀ ਗੱਡੀਆਂ ਦੇ ਵਿੱਚ ਪਾ ਦਨ ਪਰ ਸਰਕਾਰ ਹੱਲੇ ਵੀ ਜੋ ਸੁੱਤੀ ਹੋਈ ਆ ਕੇਂਦਰ ਵੱਲੋਂ ਹੱਲੇ ਕੋਈ ਵੀ ਜੋ ਇਸ ਦੇ ਉੱਤੇ ਕੋਈ ਫੈਸਲਾ ਨਹੀਂ ਲਿੱਤਾ ਗਿਆ ਤਾਂ ਵੇਖਦੇ ਹਾਂ ਕਿ ਕਦੋਂ ਤੱਕ ਜੋ ਕੇਂਦਰ ਇਸ ਦੇ ਉੱਤੇ ਜੋ ਸ਼ਾਂਤ ਰਹਿੰਦੀ ਆ ਤਾਂ ਕਦੋਂ ਤੱਕ ਜੋ ਹੜਤਾਲੇ ਜਾਰੀ ਰਹਿੰਦੀ ਆ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਯ ਸੁਨਕ ਜਗਬਾਨੀ ਟੀਵੀ ਸ਼੍ਰੀ ਹਮਸਰ ਸਾਹਿਬ